ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਚੈਨਲ ਤੇ, Navneet Kitchen Vlog ਤੇ। ਤੁਸੀਂ ਕਹਿਣਾ ਚੈਨਲ ਤੇ ਕਿਚਨ ਦਾ ਹੀ ਤੇ ਕੀ, ਵੈਸੇ ਤਾਂ ਕਰ ਵੀਡੀਓ ਸਾਡੀਆਂ ਉਹੀ ਹੁੰਦੀਆਂ ਖਾਣ ਪੀਣ ਵਾਲੀਆਂ ਹੀ, ਤੇ ਵੱਖਰੀ ਗੱਲ ਥੋੜਾ ਜਿਹਾ ਵਲੌਗ ਟਾਈਪ ਹੋ ਜਾਂਦੀਆਂ ਹਨਾ।
ਜਗ੍ਹਾ ਅਲੱਗ ਹੁੰਦੀ ਹੈ, ਕਿੱਥੇ ਖਾਣ ਚੱਲੇ।
ਕਿੱਥੇ ਖਾਣ ਚੱਲੇ। ਤੇ ਵਰੁਣ, ਤੂੰ ਤੇ ਮੂੰਹ ਇੰਜ ਬੰਨਿਆ ਜਿੱਦਾਂ ਕਿਤੇ ਘੱਟਾ ਬੜਾ ਚੜ੍ਹਨ ਹੁੰਦਾ, ਗੱਡੀ 'ਚ ਵੀ ਘੱਟਾ ਵੜ। ਵੈਸੇ ਮੈਨੂੰ ਲੱਗਦਾ ਹੁੰਦਾ ਜਦੋਂ ਗਰਮੀ ਹੁੰਦੀ ਹੈ ਨਾ, ਉਦੋਂ ਮੇਰੇ ਨੱਕ ਨੂੰ ਘੱਟਾ ਚੜਦਾ ਗੱਡੀ ਦੇ ਵਿੱਚ ਵੀ। ਉਹ ਜਦੋਂ ਏਸੀ ਔਨ ਕੀਤਾ ਨਾ, ਏਸੀ ਦੇ ਨਾਲ ਬਾਹਰੋਂ ਹੈ ਨਾ ਹਵਾ ਦੇ ਨਾਲ ਆਉਂਦਾ ਆ, ਥੋੜੀ ਜਿਹੀ ਡਸਟ ਆਉਂਦੀ ਆ। ਕਈ ਵਾਰ ਮੈਂ ਵੀ ਆਪਣਾ ਮੂੰਹ ਢੱਕਿਆ ਹੁੰਦਾ ਆ, ਗੱਡੀ 'ਚ ਬਹਿ ਕੇ ਵੀ ਆਪਣਾ ਮੂੰਹ ਮੈਂ ਕਵਰ ਕੀਤਾ ਹੁੰਦਾ। ਤੇ ਸੋ ਹਾਲ ਵਰੁਣ ਦਾ ਹੈ। ਵਰੁਣ, ਤੂੰ ਕਿਹਦੇ ਲਈ ਕੀਤਾ ਬਈ?
ਮੈਂ ਤਾਂ ਥੋੜੀ ਦਾੜੀ ਬੰਨੀ ਸੀ, ਸੈੱਟ ਕੀਤੀ ਮਾੜੀ ਜਿਹੀ।
ਅੱਛਾ, ਓਕੇ ਓਕੇ।
ਚਲੋ ਅੱਜ ਵੇਖ ਹੀ ਲੈਨੇ ਕਰਕੇ।
ਕਦੀ ਤੇ ਵਰੁਣ ਦੇ ਪਾਪਾ ਹੁੰਦੇ ਨਾਲ ਵਿਆਹ ਵੇਖਣ ਲਈ, ਤੇ ਕਦੀ ਹੁਣ ਜਿਹੜਾ ਹੈ ਵਰੁਣ ਆਇਆ ਕਾਬੂ, ਸਾਡੇ 2-3 ਦਿਨ ਹੋਏ ਆ। ਤੇ ਏਦਾਂ ਹੀ ਚੱਲਦਾ ਆ ਵਿਆਹਾਂ ਦਾ। ਵਿਆਹ ਹੈ ਹੀ ਬੜੇ, ਕਰੀਏ ਕੀ, ਇੰਨੇ ਵਿਆਹ ਵੀ ਮਤਲਬ ਘਰੇ ਸਾਨੂੰ ਟਿਕਣਾ ਨਹੀਂ ਮਿਲਣ ਡਿਆ, ਕਦੀ ਵਿਆਹ, ਕਦੀ ਕਿਤੇ, ਕਦੀ ਕਿਤੇ। ਅਜੇ ਵੀ ਅਸੀਂ ਕਿੰਨੇ 10 ਕੁ ਦਿਨ ਹੋਰ ਬਿਜ਼ੀ ਆ। 10, ਅੱਜ ਕੀ, ਅੱਛਾ, ਅਜੇ ਵੀ 10-12 ਦਿਨ ਸਾਡੇ ਹੈਗੇ ਆ ਵੀ ਆਪਾਂ ਬਿਜ਼ੀ ਆ। ਤੇ ਬਸ ਚੱਲ ਸੋ ਚੱਲ ਹੀ ਕੰਮ ਆ। ਅਜੇ ਕਈ ਵਿੱਚੋਂ ਪ੍ਰੋਗਰਾਮ ਸਾਨੂੰ ਛੱਡਣੇ ਵੀ ਪਏ ਆ ਕਿਉਂਕਿ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਦੋ ਵੀ ਹੈਗੇ ਆ।
ਕਈ ਫੰਕਸ਼ਨ ਅਸੀਂ ਛੱਡੇ ਵੀ ਆ ਵਿੱਚ।
ਕਈ ਛੱਡੇ ਆ। ਤੇ ਜਿਵੇਂ ਕਿ ਰਾਤ ਜਾਗੋ ਸੀ, ਤੇ ਜਾਗੋ ਤੇ ਅਸੀਂ ਗਏ, ਤੇ ਪਿੱਛੇ ਸਗਨ ਵਾਲੀ ਵੀਡੀਓ ਵੇਖੀ ਹੋਣੀ ਆ। ਸੋ ਅੱਜ ਹੈਗੀ ਬਰਾਤ, ਤੇ ਬਰਾਤ ਤੇ ਆਪਾਂ ਬਸ ਅਸੀਂ ਤਿੰਨ ਮੈਂਬਰ ਹੀ ਚੱਲੇ ਆ, ਕਿਉਂਕਿ ਸਾਵਲ ਸਕੂਲ, ਤੇ ਜਿਹੜਾ ਹਮੇਸ਼ਾ ਦੱਸਦੇ ਸਾਵਲ ਸਕੂਲ।
ਤੇ ਉਹਨੂੰ ਲੈ ਕੇ ਨਹੀਂ ਜਾਂਦੇ ਵਿਚਾਰੇ ਨੂੰ, ਉਹਨੂੰ ਧੱਕਾ ਦਿੰਦੇ, ਤੂੰ ਆਦਾ ਤੂੰ ਜਾ ਸਕੂਲ, ਆਪਾਂ ਬਰਾਤੇ ਜਾਂਦੇ, ਤੂੰ ਸਕੂਲ ਚੱਲ ਆਪਾਂ।
ਨਹੀਂ, ਪਤਾ ਕੀ, ਉਹਨੇ ਵੀ ਬੜੇ ਵਿਆਹ ਵੇਖੇ। ਉਹਨੇ ਨਾਨਕੇ ਰਹਿ ਕੇ ਕਿੰਨੀਆਂ ਛੁੱਟੀਆਂ ਕਰ ਲਈਆਂ। ਛੁੱਟੀਆਂ ਤਾਂ ਨਹੀਂ ਹੈ ਤਾਂ ਕੁਦਰਤੀ ਉਦੋਂ ਭਗਵੰਤ ਮਾਨ ਜੀ ਨੇ ਛੁੱਟੀਆਂ ਕਰਤੀਆਂ ਸੀ ਠੰਡ ਦੀਆਂ, ਤੇ ਉਹਦੇ 'ਚ ਹਨਾ ਉਦੋਂ ਨਿਕਲ ਗਿਆ। ਨਾਨਕੇ ਰਹਿ ਲਿਆ ਉਹਨੇ ਕਿੰਨੇ ਦਿਨ, 10-15 ਦਿਨ ਰਹਿ ਕੇ ਆਇਆ। ਚਲੋ ਸਾਰੇ ਬੱਚੇ ਵੀ ਆਏ ਸੀ, ਬੜਾ ਵਧੀਆ ਰਿਹਾ ਉੱਥੇ ਵੀ। ਤੇ ਖੂਬ ਮਸਤੀ ਕੀਤੀ ਸਾਰਿਆਂ ਨੇ ਰਲ ਕੇ। ਤੇ ਉੱਥੇ ਵਾਲੇ ਜਿਹੜੇ ਹੁਣ ਕਹਿੰਦੇ ਆ ਕਿ ਸਾਨੂੰ ਸਾਡੀਆਂ ਦੁਬਾਰਾ ਟਿਕਟਾਂ ਕਰਾ ਦਿਓ ਇੰਡੀਆ ਦੀਆਂ, ਅਸੀਂ ਇੰਡੀਆ ਜਾਣਾ। ਕੋਈ ਇੱਥੇ ਨੂੰ ਰੋਂਦਾ ਹੈ ਕਿ ਹਾਏ ਅਸੀਂ ਬਾਹਰ ਚਲ ਜਾਈਏ, ਉੱਥੋਂ ਵਾਲੇ ਕਹਿੰਦੇ ਅਸੀਂ ਇੰਡੀਆ ਆ ਜਾਈਏ। ਤਸੱਲੀ ਕਿਸੇ ਨੂੰ ਕਿਸੇ ਜਗ੍ਹਾ ਤੇ ਨਹੀਂ ਹੈਗੀ।
ਰੋਂਦੇ ਰੋਂਦੇ ਚੱਲ ਜਾਣਾ ਸਾਰਿਆਂ ਨੇ।
ਹਾਂ, ਇਸ ਤਰ੍ਹਾਂ ਹੀ ਚੱਲ ਜਾਣਾ ਬਸ। ਮੈਂ, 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 ਤੇਰੀ, ਤੇਰੀ, ਤੇਰੀ ਕਰਦੇ, ਇੱਧਰ ਦੀ ਚੁਗਲੀ ਉੱਧਰ, ਉੱਧਰ ਦੀ ਚੁਗਲੀ ਇੱਧਰ ਕਰਦੇ।
ਅਸੀਂ ਚੱਲੇ ਤੇ ਵਿਆਹ ਹੈ, ਪਤਾ ਨਹੀਂ ਕਿੱਧਰ ਦੀ ਗੱਲ ਕਿੱਧਰ ਨੂੰ ਲੱਗ ਗਈ। ਮਤਲਬ ਕਿ ਅੱਜ ਕੱਲ੍ਹ ਦੁਨੀਆ ਦਾ ਇਹ ਹਿਸਾਬ ਕਿਤਾਬ ਹੈ ਕਿ ਫੋਨ ਕਾਹਦੇ ਆ, ਫੋਨ ਤਾਂ ਇੱਕ ਹੈਗਾ ਹੀ ਕਿ ਹੈ ਨਾ, ਤੁਸੀਂ ਕਿਸੇ ਦੀ ਸੁੱਖ ਸਾਂਦ ਪੁੱਛੋਗੇ, ਕੋਈ ਆਪਸੀ ਪਿਆਰ ਮੁਹੱਬਤ ਦੀ ਗੱਲ ਕਰੋ। ਅੱਜ ਕੱਲ੍ਹ ਫੋਨ ਰਹਿ ਗਏ ਇਸ ਕੰਮ ਲਈ ਕਿ ਅੱਛਾ ਫਲਾਣੇ ਦਾ ਫੋਨ ਆਇਆ ਸੀ, ਹੁਣ ਮੈਂ ਦੂਜੇ ਨੂੰ ਕਹਿੰਦੀ ਪੁੱਛਦੀ ਹਾਂ ਕਿ ਉਹ ਤੇ ਉਹਦੇ ਕੀ ਵਿਚਾਰ ਹੀ, ਕੁਛ ਚੇਂਜ ਹੈਗਾ ਕਿ ਸੇਮ ਉਹਨੇ ਉਹੀ ਬੋਲਿਆ। ਆਹ ਕੰਮ ਲਈ ਰਹਿ ਗਿਆ ਆ। WhatsApp ਤੇ ਸੜ ਜਾਣਾ, ਮੇਰਾ ਜੀ ਕਰਦਾ ਮੈਂ ਇਹਨੂੰ ਡਿਲੀਟ ਕਰਦਾ, ਮੈਂ ਕਰ ਦੇਣਾ ਆ, ਨਾ ਕਿਸੇ ਦੀ ਕਾਲ ਆਵੇ, ਆਪੇ ਪੈਸੇ ਖਰਚ ਕੇ ਕੋਈ ਦੂਸਰੀ ਕਾਲ ਕਰੂਗਾ। ਸੋ ਜਿਹੜਾ WhatsApp ਆ ਨਾ, ਉਹ ਨਿਰਾ ਸਿਆਪੇ ਦਾ ਘਰ ਆ। ਮੈਂ ਤੇ ਸਿੱਧੀ ਜੀ ਗੱਲ ਕਰਦੀ ਆ, ਕੋਈ ਕਵੇ ਵੀ ਇਹ ਭਾਵੇਂ ਪੇਂਡੂ ਜੀ ਕਿਸ ਤਰ੍ਹਾਂ ਦੀ ਦੇਸੀ ਜੀ, ਮੇਰੀਆਂ ਤੇ ਗੱਲਾਂ ਦੇਸੀ ਆ, ਕਿਉਂਕਿ ਆਪਾਂ ਹੈ ਹੀ ਬੰਦੇ ਹੀ ਦੇਸੀ ਆ। ਤੇ ਅਸੀਂ ਤਾਂ ਸਿੱਧੀ, ਇਹ ਸਿਆਪਾ ਐਡਾ ਵੱਡਾ ਨਾ ਫੋਨ, ਕੋਈ ਹਿਸਾਬ ਹੀ ਨਹੀਂ। ਮੈਂ ਕਲਪੀ ਪਈ ਕੱਲ੍ਹ ਦੀ, ਮੈਂ ਕਲਪੀ ਪਈ ਕੱਲ੍ਹ ਦੀ। ਤੇ ਲੋਕੀ ਐਡੀ ਦੁਨੀਆ ਚਲਾਕ ਆ, ਇੱਕ ਕੋ ਇੱਕ ਬਿਆਨ ਬਿਆਨ ਲੜਾਉਂਦੀ ਸਾਰੀ ਫੈਮਿਲੀ ਦੇ ਕਿ ਰਲਦੇ ਆ ਕਿ ਨਹੀਂ ਰਲਦੇ, ਉਹ ਕੀ ਕਹਿੰਦਾ, ਉਹਨੇ ਕੀ ਬਾਏ ਕੀਤਾ, ਉਹਨੇ ਕੀ ਕੀਤਾ, ਇਹੋ ਜਿਹੇ ਹਾਲ ਹੋਏ ਪਏ ਦੁਨੀਆ ਦੇ। ਬੰਦਾ ਪੁੱਛੇ ਤੁਸੀਂ ਆਪਣਾ ਘਰ ਸੰਭਾਲੋ, ਤੁਹਾਨੂੰ ਦੂਜਿਆਂ ਦੇ ਘਰਾਂ ਦੀ ਕਾਹਦੀ ਟੈਨਸ਼ਨ ਪਈ ਆ? ਚਲੋ ਛੱਡੋ। ਫਿਰ ਮੈਂ ਆਪਣੇ ਆਪ ਨੂੰ ਸਮਝਦੀ, ਮੈਨੂੰ ਛੱਡ ਪਰੇ, ਦੁਨੀਆ ਦਾ ਕੰਮ ਹੀ ਇਹੀ ਹੋ ਗਿਆ ਵੀ ਅਗਲੇ ਦੇ ਘਰ 'ਚ ਇੰਜ ਲਾ ਕੇ ਰੱਖਣਾ ਕੰਮ ਵੀ ਬਸ ਤੱਤਾ ਤੱਤਾ ਚੱਲਦਾ ਰਵੇ। ਇਦਾਂ ਦਾ ਆਪਣਾ ਘਰ ਸੰਭਾਲਿਆ ਨਹੀਂ ਜਾਂਦਾ ਉਹਨਾਂ ਕੋਲ, ਦੂਜੇ ਦੇ ਘਰ 'ਚ ਝਾਤੀਆਂ ਮਾਰਦੀ ਦੁਨੀਆ ਵੀ ਉੱਥੇ ਕੀ ਹੋਣ ਡਿਆ ਆ, ਉੱਥੇ ਪਹੁੰਚੀਏ। ਇਹੋ ਜਿਹੇ ਹਾਲ ਹੋਏ ਪਏ ਆ। ਹੁਣ ਖੈਰ ਸਮਝਣ ਵਾਲੇ ਸਮਝ ਵੀ ਗਏ ਹੋਣਗੇ ਮੈਂ ਕਿਹਦੇ ਨਾਲ ਗੱਲ ਕੀਤੀ ਆ। ਤੇ ਚਲੋ ਜੀ ਛੱਡੋ ਪਰਾਂ, ਸਵੇਰੇ ਸਵੇਰੇ ਮੈਂ ਤਪ ਗਈ ਆ। ਮੈਂ ਸੱਚੀ ਬੜੀ ਛੇਤੀ ਟੈਨਸ਼ਨ ਲੈ ਲੈਂਦੀ, ਹੁਣ ਅੱਗੇ ਮੈਂ ਨਹੀਂ ਲੈਂਦੀ। ਹੁਣ ਮੈਨੂੰ ਥੋੜ੍ਹੀ ਜਿਹੀ ਵੀ ਕੋਈ ਮੈਨੂੰ ਗੱਲ ਕਰੇ ਨਾ ਤੇ ਮੈਨੂੰ ਬੜੀ ਪ੍ਰੋਬਲਮ ਹੁੰਦੀ ਆ, ਪਤਾ ਨਹੀਂ ਕੀ ਗੱਲ ਆ। ਕਿਉਂਕਿ ਮੈਂ ਕਿਸੇ ਨੂੰ ਜਦੋਂ ਕਹਿੰਦੀ ਨਹੀਂ ਤੇ ਫਿਰ ਮੈਨੂੰ ਜਦੋਂ ਕੋਈ ਕਹਿੰਦਾ ਤੇ ਮੈਨੂੰ ਬੜੀ ਅੱਗ ਲੱਗਦੀ ਜੇ, ਅੱਗ ਜਿਹਨੂੰ ਕਹਿੰਦੇ ਨਾ ਉਹ ਲੱਗਦੀ ਆ ਵੀ ਮੈਨੂੰ ਕਿਉਂ ਕਿਸੇ ਨੇ ਕਿਹਾ। ਤੁਸੀਂ ਸੱਚੇ ਪਾਤਸ਼ਾਹ ਠੰਡ ਰੱਖੇ, ਠੰਡ ਇਸ ਤਰ੍ਹਾਂ ਥੋੜ੍ਹੀ ਪੈ ਜਾਣੀ ਆ, ਠੰਡ ਇਸ ਤਰ੍ਹਾਂ ਥੋੜ੍ਹੀ ਪੈ ਜਾਣੀ ਆ। ਹੱਦ ਹੋ ਗਈ ਹੈ। ਜਿੰਨਾ ਜੀ ਜੀ ਕਰੀਏ, ਜਿੰਨਾ ਜੀ ਜੀ ਕਰੀਏ, ਉਨੀ ਦੁਨੀਆ ਸਿਰ ਨੂੰ ਪੈਂਦੀ, ਸਿਰ ਦੇ ਵਾਲ। ਵੈਸੇ ਮੇਰੇ ਸਿਰ ਦੇ ਵਾਲ ਵੀ ਬੜੇ ਲੱਥਣ ਡਏ ਜੇ, ਮੇਰੇ ਸਿਰ ਦੇ ਵਾਲ ਵੀ ਇਹਨਾਂ ਟੈਨਸ਼ਨਾਂ ਨੇ ਲਾਹ ਛੱਡੇ ਜੇ। ਵੈਸੇ ਵੇਖਣ ਨੂੰ ਸਾਰਿਆਂ ਨੂੰ ਲੱਗਦਾ ਕਿ ਹੈ ਨਾ ਵੀ ਬੜੇ ਮਤਲਬ ਇਹ ਮਤਲਬ ਵੀ ਹਮੇਸ਼ਾ ਖੁਸ਼ ਰਹਿੰਦੀ ਆ ਇਹ, ਹਮੇਸ਼ਾ ਖੁਸ਼ ਵਾਲੀ ਨਹੀਂ ਗੱਲ, ਮੈਂ ਸੜਦੀ ਵੀ ਬੜਾ ਜੇ। ਸੜਦੀ ਮਤਲਬ ਕਿ ਇਹ ਨਹੀਂ ਮੈਂ ਲੋਕਾਂ ਨੂੰ ਸੜਦੀ, ਮੈਂ ਜਦੋਂ ਕੋਈ ਗੱਲ ਅਜੀਬ ਜਿਹੀ ਲੋਕੀ ਕਰ ਦਿੰਦੇ ਆ, ਸੜੀ ਫੂਕੀ, ਉਦੋਂ ਫਿਰ ਮੈਨੂੰ ਬੜੀ ਖਿਝ ਆਉਂਦੀ ਵੀ ਹਾਏ ਦੁਨੀਆ ਕਿੱਦਾਂ ਦੀ ਆ, ਕਿਹੋ ਜਿਹੇ ਕੰਮ ਕਰਦੇ ਲੋਕੀ। ਹਾਂ, ਚਲੋ ਛੱਡੋ ਪਰਾਂ, ਅਸੀਂ ਚੱਲੇ ਵਿਆਹ ਤੇ, ਮਾਮਾ ਜੀ ਦੇ ਬੇਟੇ ਦੇ ਵਿਆਹ ਚੱਲੇ ਆ ਤੇ ਉੱਥੇ ਜਾ ਕੇ ਸੁਰਮਾ ਪਾਉਣਾ ਆ, ਸੁਰਮੇ ਦੀ ਰਸਮ ਅਦਾ ਕਰਨ ਚੱਲੇ ਆ। ਵੇਖ ਲਓ ਐਡੀ ਦੂਰੋਂ, ਵੈਸੇ ਤੇ ਆਉਣਾ ਉਹਨਾਂ ਨੇ ਗੁਰਦਾਸਪੁਰ ਹੀ ਆ ਵਿਆਹ, ਤੇ ਉਹ ਕਹਿੰਦੇ ਕਿ ਨਹੀਂ ਇੱਥੋਂ ਬਰਾਤ ਤੁਰਨੀ ਆ ਤੇ ਤੁਸੀਂ ਇੱਥੇ ਆਓ।
ਪਰ ਉਹ ਕਹਿੰਦੇ ਇੱਥੇ ਆਓ।
ਤੇ ਹੁਣ ਅਸੀਂ ਜਾ ਰਹੇ ਆ। ਹੀਟ ਬੜੀ ਲਾ ਲਈ ਧੁੱਪ, ਠੰਡ ਵੀ ਬੜੀ ਆ ਤੇ ਧੁੰਦ ਵੀ ਵੇਖ ਲਓ ਤੁਸੀਂ ਹੋ ਗਈ ਆ ਤੇ ਧੁੰਦ ਵੀ ਹੈਗੀ ਆ। ਧੁੰਦ ਕਿਹੜੀ ਛੇਤੀ ਨਿਕਲ ਜਾਂਦੀ ਆ।
ਬਹੁਤ ਜ਼ਿਆਦਾ।
ਚਲੋ ਤੁਹਾਨੂੰ ਹੁਣ ਉੱਥੇ ਹੀ ਮਿਲਦੇ ਜਾ ਕੇ। ਮੈਂ ਬੜੀਆਂ ਗੱਲਾਂ ਬਾਤਾਂ ਕਰ ਲਈਆਂ, ਆਪਣੇ ਦਿਲ ਦੀਆਂ ਭੜਾਸਾਂ ਕੱਢ ਲਈਆਂ।
ਹੁਣ ਸਾਰਿਆਂ ਨੇ ਇਹ ਪੁੱਛਣਾ ਕੀ ਹੋਇਆ, ਕੀ ਹੋਇਆ। ਕੁਛ ਵੀ ਨਹੀਂ ਹੋਇਆ, ਬਸ ਕੋਈ ਇੰਝ ਹੀ ਹੋ ਗਿਆ। ਇਹ ਫੋਨਾਂ ਦੇ ਸਿਆਪੇ ਹੀ ਸਾਰੇ। ਲਓ ਜੀ, ਪਹੁੰਚ ਗਏ ਅਸੀਂ ਪਿੰਡ 'ਚ ਤੇ ਪਿੰਡ ਦੀ ਧੁੰਦ ਵੇਖੋ ਤੁਸੀਂ ਪੈਲੀਆਂ 'ਚ। ਵਰੁਣ ਦੀ ਸੈਟਿੰਗ ਹੋਣੀ ਅੱਜ। ਹਾਂਜੀ ਦੀਦੀ, ਠੀਕ ਆ।
ਬਾਈ ਜੀ, ਅੱਗੇ ਆ ਜਾਓ।
ਆਓ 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 ਭੈਣੋ। ਚਲੋ ਚਲੋ ਆਓ।
ਭਾਗਾਂ ਵਾਲਾ ਦਿਨ ਆਇਆ ਸ਼ਗਨਾਂ ਦਾ, ਭਾਗਾਂ ਵਾਲਾ ਦਿਨ ਆਇਆ ਸ਼ਗਨਾਂ ਦਾ।
ਆਜੋ, ਭੰਗੜਾ ਪਾਈਏ ਮਾਸਾ ਕੁ, ਆਜੋ।
ਅੱਛਾ ਜੀ, ਭੈਣਾਂ ਕੀ ਕਹਿੰਦੀਆਂ? ਉਹ ਭਾਰੀ ਬਰਛੀ ਖੰਨਣ ਗਿਆ, ਕੱਢ ਖੰਨ ਗਿਆ ਦੀ ਨੀ ਜੱਜ ਮੇਰੇ ਵੀਰ ਦੀ ਜੜ।
ਆਹੋ ਆਹੋ, ਠੰਡ ਹੋ ਜਾਏ ਕੋਟੀਆਂ। ਉਧਰ ਮੂਵੀ ਬਣਦੀ ਓ, ਉਧਰ ਵੇਖੋ। ਆ ਵੇਖ ਨੋ ਬਣਾਉਣੀ। ਆਪਣੀ ਆਪਣੀ।